ਤੇ ਜੇ ਪੁਰਾਣਾ ਕਿਸੇ ਨੇ ਲੈਣਾ?
ਉਹ ਵੀ ਦੇ ਦਿੰਨੇ ਆ।
ਆ ਜਸਵੰਤ ਵਾਲਾਂ ਦਾ ਪਿਆ, ਉਹ ਪੰਮੀ ਵਾਲਾਂ ਦਾ ਪਿਆ।
ਉਹ ਪੁੰਨੀ ਵਾਲਾ ਦਾ ਵੀ ਪਿਆ ਜੀ।
ਹਾਂ, ਪੰਮੀ ਵਾਲਾਂ ਦੇ ਦੋ ਪਏ ਆ, ਉਹ ਪਰਲਾ ਕਿਹਦਾ ਪਿਆ?
ਪੁੰਨੀ ਦਾ। ਪੁੰਨੀ ਦਾ ਤਾਂ ਜਮਾਂ ਹੀ ਨਵਾਂ ਪਿਆ ਜੀ ਉਹ।
ਅੱਛਾ, ਪੁੰਨੀ ਦਾ ਵੀ ਨਵਾਂ ਪਿਆ। ਲੈ ਇਹ ਪੁਰਾਣੇ ਵੀ ਪ੍ਰੀਤਾ ਰੂਟਾਵੇਟਰ ਵੀ ਪਏ ਆ ਇਹਨਾਂ ਕੋਲੇ। ਹੈਂ, ਜੇ ਕੋਈ ਸੱਜਣ ਪੁਰਾਣਾ ਲੈਣਾ ਚਾਹੁੰਦਾ ਸੰਪਰਕ ਕਰ ਲੈ।
ਹਾਂ ਹਾਂ, ਕਰ ਲਓ, ਕੋਈ ਨਹੀਂ।
ਬਈ ਸੁਪਰ ਸੀਡਰ ਆ ਯਾਰ, ਡੰਗ ਮਾੜੀ ਮੋਟੀ ਹੋਊਗੀ ਕੋਈ ਜ਼ਿੰਮੇਵਾਰੀ ਇਹਨਾਂ ਦੀ ਵੀ?
ਦੇਖੋ, ਗੇਅਰ ਦੀ ਤੇ ਆਪਣੀ PTO ਦੀ ਸਾਰੀ ਚੀਜ਼ ਦੀ ਗਾਰੰਟੀ ਹੋਊਗੀ ਜੀ ਇੱਕ ਸੀਜ਼ਨ ਦੀ।
ਲੈ ਵੀ ਸੱਜਣੋ, ਆਪਾਂ ਆ ਗਏ ਆ ਸੰਗਰੀਏ ਮੰਡੀ ਦੇ ਵਿੱਚ। ਸੰਗਰੀਏ ਮੰਡੀ ਹੈ ਆਪਣੇ ਨੇੜੇ ਜਿਹੀ ਆ, ਪਰ ਤਿੰਨ ਸਟੇਟ ਪਾਰ ਹੋ ਜਾਂਦੇ ਆ। ਪੰਜਾਬ ਹੋ ਜਾਂਦਾ, ਥੋੜਾ ਜਿਹਾ ਹਰਿਆਣਾ ਹੋ ਜਾਂਦਾ, ਫਿਰ ਰਾਜਸਥਾਨ ਦੇ ਵਿੱਚ ਵੜ ਜਾਈਦਾ। ਪਰ ਸੰਗਰੀਆ ਮੰਡੀ ਉਹ ਮੰਡੀ ਆ ਵੀ ਜਿੱਥੋਂ ਲੋਕ ਅਗਲਾ ਕਹਿ ਦਿੰਦਾ ਹੁੰਦਾ ਵੀ ਆਹ ਯਾਰ ਸਾਡੀ ਚੀਜ਼ ਸੰਗਰੀਏ ਦੀ ਬਣੀ ਹੋਈ ਹੈ। ਆਪਣੇ ਨਾਲ ਸੁਨੀਲ ਆ ਬਾਈ, ਐਸ ਜੇ ਬਰੋ ਵਾਲਿਆਂ ਦੇ ਆਪਾਂ ਖੜੇ ਆ। ਸੁਨੀਲ ਬਾਈ, ਪਹਿਲਾਂ ਤਾਂ ਮੈਨੂੰ ਐਸ ਜੇ ਬਰੋ ਦਾ ਕਹਾਣੀ ਦੱਸ ਵੀ ਐਸ ਤੇ ਜੇ ਬਰੋ, ਐਸ ਤਾਂ ਹੋ ਗਈ ਸੁਨੀਲ ਦੀ ਤੇ ਜੇ ਕਿਹਦੀ ਹੋ ਗਈ?
ਇਹ ਵੀਰੇ ਹਾਂਜੀ, ਜੇ ਸਾਡਾ ਗੋਤ ਹੈ ਜੀ ਜਾਂਗੀੜ।
ਅੱਛਾ, ਜੇ ਹੋ ਗਿਆ ਗੋਤ ਤੇ ਬਰੋ, ਦੋ ਭਰਾ ਹੈ ਤੁਸੀਂ, ਤਾਂ ਕਰਕੇ ਸੁਨੀਲ ਨੇ ਦੋਨਾਂ ਭਰਾਵਾਂ ਨੂੰ, ਦੋ ਭਰਾ ਹੈ, ਦੋ ਭਰਾਵਾਂ ਦਾ ਕਰਕੇ ਕਰ ਲਿਆ, ਠੀਕ ਹੈ ਕਿ ਨਹੀਂ?
ਹਾਂਜੀ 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 ਹਾਂਜੀ
ਸੁਨੀਲ, ਫਿਰ ਕਿੱਥੋਂ ਸ਼ੁਰੂ ਹੋਈਏ ਆਪਾਂ? ਡੀਐਸਪੀ ਸਾਹਿਬ ਦਾ thank you ਕਰ ਦਈਏ ਵੀ ਇਹੋ ਜਿਹੇ ਬੰਦੇ ਮਿਲਾਏ ਆ।
ਕਰ ਦਿਓ ਜੀ।
ਅਸਲ ਦੇ ਵਿੱਚ ਯਾਰ ਮੇਰਾ ਮਿੱਤਰ ਆ, ਸਾਡਾ ਦੋਨਾਂ ਦਾ ਇੱਕ ਕਾਮਨ ਫਰੈਂਡ ਹੈ ਬਾਈ ਗੁਰਿੰਦਰ
ਸਿੰਘ ਸਿੱਧੂ ਸੰਧੂ।
ਹਾਂ ਬਾਈ ਗੁਰਿੰਦਰ ਡੀਐਸਪੀ ਸਾਹਿਬ, ਉਹ ਲੈ ਕੇ ਜਾਂਦੇ ਆ ਅਸਲ ਦੇ ਵਿੱਚ ਸੰਦ, ਤੇ ਮੈਨੂੰ ਕਹਿੰਦੇ ਵੀ ਸੁਖਜਿੰਦਰ ਵੀ ਸੰਦਾਂ ਵਾਲੇ ਮਸਲੇ ਤੇ ਮੈਂ ਸੁਨੀਲ ਹੋਣਾ ਦਾ ਫੈਨ ਆ ਬਹੁਤ ਵੱਡਾ, ਤੂੰ ਵੀਡੀਓ ਬਣਾ ਕੇ ਆ ਉਹਨਾਂ ਦੀ। ਮੈਂ ਪਹਿਲੀ ਵਾਰ ਕਿਸੇ ਦੁਕਾਨਦਾਰ ਦਾ ਸੱਦਿਆ ਹੋਇਆ ਨਹੀਂ ਆਇਆ, ਇਹਨਾਂ ਦੇ ਗਾਹਕ ਦਾ ਭੇਜਿਆ ਹੋਇਆ ਹੈ, ਇਹ ਪਹਿਲਾ ਕੇਸ ਆ,
ਠੀਕ ਹੈ ਜੀ।
ਹਨਾ? Thank you ਇਸ ਕਰਕੇ ਬਾਈ ਦਾ ਬਹੁਤ ਬਹੁਤ। ਤੇ ਕੀ ਕੀ ਲੈ ਕੇ ਗਿਆ ਬਾਈ, ਕੀ ਕੀ ਲੈ ਕੇ ਗਿਆ?
ਬਾਈ ਸਾਡੇ ਕੋਲੋਂ ਦੋ ਸੈੱਟ ਤਵੀਆਂ ਦੇ ਲੈ ਗਏ ਤੇ ਤਿੰਨ ਸੈੱਟ ਕਲਟੀਵੇਟਰਾਂ ਦੇ ਲੈ ਗਏ।
ਹਾਂ, ਤਿੰਨ ਸੈੱਟ ਕਲਟੀ। ਫਿਰ ਤਵੀਆਂ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂ, ਤਵੀਆਂ ਤੇ ਕਰ ਲੈਂਦੇ,
ਤਵੀ 'ਚ ਕੀ ਕੀ ਕਰਦੇ ਆ? ਤਵੀਆਂ ਪਾਵਰ ਵਾਲੀਆਂ ਬਣਾ ਦਿੰਨੇ ਆ,
ਸਾਰੀਆਂ ਹੀ ਬਣਾ ਦਿੰਦੇ ਆ, ਸੈਂਟਰ ਵੀਲ ਦੇ ਵਿੱਚ ਹੀ ਬਣਾ ਦਿੰਦੇ ਆ ਜੀ।
ਸੈਂਟਰ ਵੀਲ 'ਚ ਬਣ ਗਈਆਂ।
ਹਾਂ, ਇੱਕ ਕੰਪੈਕਟ ਮਾਡਲ ਵੀ ਬਣ ਜਾਂਦਾ, ਠੀਕ ਹੈ, ਸਿੱਧਾ ਵੀ ਬਣ ਜਾਂਦਾ, ਸਿੰਪਲ ਮਾਡਲ ਵੀ।
ਅੱਛਾ ਜੀ, ਅੱਛਾ ਜੀ, ਮਤਲਬ ਜਿੰਨੀਆਂ ਹੁਣ ਤੱਕ ਦੀਆਂ ਤਵੀਆਂ ਬਣਦੀਆਂ ਉਹ ਸਾਰੇ ਮਾਡਲ ਬਣ ਜਾਂਦੇ ਆ।
ਹਾਂ, ਸਾਰੇ ਬਣਾ ਦਿੰਦੇ ਆ ਜੀ।
ਤਕਰੀਬਨ 2-3 ਮਾਡਲ ਆਪਣੇ ਕੋਲੇ ਬਣੇ ਵੀ ਖੜੇ, ਆਪਾਂ ਦੇਖਦੇ ਆ।
ਹਾਂ ਹਾਂ ਹਾਂ,
ਇਹਦੇ ਵਿੱਚ ਕੀ ਕੀ ਪੈਂਦਾ ਮਾੜਾ ਜਿਹਾ? ਆ ਕਾਹਦੇ ਵਾਸਤੇ ਚੱਕ ਲਿਆ?
ਇਹ ਹੱਬ ਹੈ ਬਈ, ਇਹ ਹੱਬ ਹੈ ਜੀ।
ਹੱਬਾਂ।
ਇਹਦੇ ਵਿੱਚ ਕੀ ਹੈ ਨਾ, ਐਂ ਬੈਰਿੰਗ ਪੈ ਜਾਂਦਾ।
ਹਾਂ ਹਾਂ,
ਇਹ ਪਹਿਲਾਂ ਵਾਲੀ ਕੀ ਹੁੰਦਾ ਸੀਗਾ, ਹੱਬ ਮਤਲਬ ਸਿੰਗਲ ਪਾਰਟ ਹੁੰਦਾ ਸੀਗਾ, ਇੱਧਰੋਂ ਪਾਤਾ ਇੱਧਰੋਂ ਪਾਤਾ। ਇਹਦੇ ਵਿੱਚ ਨਾ ਹੁਣ ਅੱਡੋ ਅੱਡ ਪਾ ਕੇ ਨਟ ਕਸੇ ਜਾਂਦੇ ਆ। ਇਹ ਸਟੀਲ ਦੀ
ਮਤਲਬ ਜਦੋਂ ਕੱਢਣਾ ਤੇ ਉਦੋਂ ਬੜਾ ਸੌਖਾ ਹੋ ਗਿਆ।
ਬਹੁਤ ਸੌਖਾ ਹੋ ਗਿਆ ਜੀ।
ਹੂੰ
ਤੇ ਆਹ ਇਹਦੇ ਵਿੱਚ ਬੈਰਿੰਗ ਪੈ ਜਾਂਦਾ, 33215 ਨੰਬਰ ਦਾ ਬੈਰਿੰਗ ਹੈ, ਨਵਾਂ ਬੈਰਿੰਗ ਪਾਉਂਦੇ ਆ ਜੀ।
ਹੂੰ ਨਵਾਂ ਬੈਰਿੰਗ ਪੈ ਗਿਆ।
ਹਾਂ, ਦੋਨਾਂ ਪਾਸੇ, ਦੋਨਾਂ ਪਾਸੇ
ਤੇ ਇਹ ਹੱਬਾਂ ਦੋਨੇ ਪਾਸੇ ਹੁੰਦੀਆਂ। ਇਹ ਮਤਲਬ ਕਹਿਣ ਤੋਂ ਬਾਅਦ ਤਵੀਆਂ ਦੇ 4 ਹੱਬਾਂ ਲੱਗਣਗੀਆਂ।
ਚਾਰ ਹੱਬਾਂ ਲੱਗਣਗੀਆਂ। 20 ਦੇ ਵਿੱਚ 4 ਲੱਗਦੀਆਂ, 22 ਤੇ ਜਾਂ 24 ਦੇ ਵਿੱਚ 8 ਹੋ ਜਾਂਦੀਆਂ ਜੀ।
ਅੱਛਾ, ਉਹਦੇ ਵਿੱਚ ਆਪਾਂ ਕੀ ਕਰ ਦਿੰਨੇ ਆ ਕਿ ਇਹਦੇ ਇੱਕ ਪਾਰਟ ਇੱਥੇ ਕਰਤਾ, ਉਧਰ ਕਰਤਾ, ਤਾਂ ਉਹਦੇ ਵਿੱਚ ਇਹੀ ਹੱਬਾਂ 8 ਹੋ ਜਾਣਗੀਆਂ।
ਵਿਚਾਲੇ। ਹਾਂਜੀ, ਇੱਕ ਉਧਰ ਕਰਤਾ, ਹਾਂ, ਇਹੀ ਹੱਬਾਂ 8 ਹੋ ਜਾਂਦੀਆਂ।
8 ਹੋ ਜਾਣਗੀਆਂ, ਮਤਲਬ ਕਹਿਣ ਤੋਂ ਭਾਵ ਤਾਂ ਕਰਕੇ ਸੰਗਰੀਏ ਵਾਲਿਆਂ ਦਾ ਨਾਂ ਚੱਲਦਾ, ਐਵੇਂ ਚੱਲਦਾ ਨਾਂ। ਫਿਰ ਇਹਦਾ ਤਵਾ ਤੁਵਾ ਦਾ ਕੀ ਹਿਸਾਬ ਕਿਤਾਬ ਹੁੰਦਾ? ਕੋਈ ਭਾਰੇ ਹੌਲੇ ਦਾ, ਸਟੀਲੀ ਦਾ?
ਇਹ ਤਵਾ 10 ਕਿਲੋ ਤਵਾ ਹੁੰਦਾ ਜੀ, 10 ਕਿਲੋ ਵਜਨ ਦਾ, ਤੇ ਬੋਰਨ ਸਟੀਲ ਦਾ ਤਵਾ ਪਾ ਕੇ ਦਿੰਨੇ ਆਪਾਂ।
ਹਾਂ, ਅੱਛਾ,
ਆਪਾਂ ਅਗਲੇ ਨੂੰ ਪਹਿਲਾਂ ਹੀ ਕਹਿ ਦਿੰਦੇ ਆ ਵੀ ਬੋਰਨ ਸਟੀਲ ਦਾ ਹੀ ਤਵਾ ਹੋਊਗਾ ਜੀ।
ਉਹਦਾ ਕੀ ਕਾਰਨ ਹੁੰਦਾ ਬੋਰਨ ਸਟੀਲ?
ਬੋਰਨ ਸਟੀਲ ਦੇ ਵਿੱਚ ਆਏ ਆ ਵੀ ਜੀ, ਇੱਕ ਤਾਂ ਘਸਾਈ ਬਹੁਤ ਘੱਟ ਹੁੰਦੀ ਹੈ ਇਹਦੀ, ਇਹ ਨਾ ਲੱਗਣ ਲਾਗ ਲੂਗ ਬਹੁਤ ਵਧੀਆ ਬਣ ਜਾਂਦੇ, ਇੱਕ ਜਰ ਨਹੀਂ ਪੈਂਦਾ ਤਵੇ ਨੂੰ, ਮਤਲਬ ਮਿੱਟੀ ਨਹੀਂ ਚਿਪਦੀ ਤਵੇ ਨਾਲ।
ਹਾਂ, ਹੂੰ, ਅੱਛਾ। ਤੇ ਆ ਜਿਹੜੀਆਂ ਆ ਕੱਟ ਵਾਲੀਆਂ ਬਣਾਈਆਂ, ਇਹ ਕੱਟ ਵਾਲੀ ਤੇ ਦੂਜੀ ਤਵੀ ਦਾ ਕੀ ਫਰਕ ਆ ਯਾਰ?
ਇਹ ਕੱਟ ਵਾਲੀ ਬਣਾਤੀ ਜੀ। ਇਹ ਕੱਟ ਵਾਲੀ ਆਏ ਆ, ਪਰਾਲੀ ਪਰੂਲੀ ਦੇ ਵਿੱਚ ਨਾ ਵਧੀਆ ਚੱਲ ਜਾਂਦੀ ਹੈ ਜੀ, ਪੱਕੇ ਬਾਣਾ ਦੇ ਪੂਰਾ ਜਿੰਨਾ ਵੀ ਡਾਕਰ ਬਾਣਾ ਹੁੰਦਾ ਨਾ, ਤੇ ਪੂਰੀ ਵਧੀਆ ਚੱਲ ਜਾਂਦੀ ਹੈ ਜੀ।
ਅੱਛਾ, ਹਾਂ, ਇਹ ਜਿਹੜੀ ਕੱਟ ਵਾਲੀ ਤਵੀ ਆ, ਇਹ ਸੱਚੀ ਜ਼ਿਆਦਾ ਵੱਢਦੀ ਹੈ ਪਰਾਲੀ ਨੂੰ?
ਹਾਂਜੀ, ਹਾਂ, ਜ਼ਿਆਦਾ ਵੱਢਦੀ ਹੈ, ਇਹ ਏਡਾ ਕੁ ਰਹਿ ਗਿਆ ਨਾ, ਇਹ ਇਸੇ ਕਰਕੇ ਜ਼ਿਆਦਾ ਲੱਗਦੀ ਹੈ ਬਾਣ ਦੇ ਵਿੱਚ।
ਹੂੰ, ਹਾਂ। ਪ੍ਰੀਤ, ਗੱਲ ਕੀ ਆ ਵੀ ਇਹਨੂੰ ਤੋਲਣ ਨੂੰ ਥਾਂ ਘੱਟ ਰਹਿ ਗਿਆ।
ਹਾਂਜੀ, ਜਿਹੜੇ ਉਹ ਲੈ ਕੇ ਗਏ ਸੀ ਆਹੀ ਸੈੱਟ ਸੀਗਾ ਕੱਟ ਵਾਲੇ।
ਉਹਨੇ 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 ਸਾਰੀ ਤਵੀ ਤੇ ਇੰਨੇ ਤੇ ਤੁਲਣਾ, ਇਹਦੇ ਲਈ ਇੰਨਾ ਥਾਂ ਰਹਿ ਗਿਆ।
ਹਾਂਜੀ,
ਤਾਂ ਹੁਣ ਜਦੋਂ ਇੰਨਾ ਰਹਿ ਗਿਆ, ਸਾਰੀ ਤਵੀ ਦਾ ਭਾਰ ਆਇਆ ਤੇ ਇਹਨੇ ਵੱਢ ਕੇ ਲੈ ਜਾਣਾ।
ਹਾਂ, ਇਹਨੇ ਵੱਢ ਕੇ ਲੈ ਜਾਣਾ, ਮਗਰਲੇ ਨੇ ਕੁਤਰਾ ਕਰ ਦੇਣਾ।
ਜਿਹੜਾ ਆਹ ਥਾਂ ਦੇ ਵਿੱਚ ਰਹਿ ਗਿਆ ਉਹ ਇਹਨੇ ਵੱਢ ਲੈਣਾ।
ਹਾਂਜੀ
ਤਾਂ ਕਰਕੇ ਕੱਟ ਵਾਲੀ ਤਵੀ ਆ ਜਿਹੜੀ ਉਹ ਜ਼ਿਆਦਾ ਕਟਾਈ ਕਰਦੀ ਆ, ਇਹ ਫਰਕ ਆ।
ਹਾਂਜੀ, ਹਾਂ ਹਾਂ ਹਾਂ।
ਸਾਰੇ ਤਰ੍ਹਾਂ ਦੀਆਂ ਤਵੀਆਂ ਬਣਦੀਆਂ। ਗੱਲ ਮੁੱਕ ਗਈ। ਇੱਕ ਹਲ ਬਣੇ ਪਏ ਆ, ਹਲ ਬਹੁਤ ਸੋਹਣੇ ਆ, ਉਹਦੇ ਉੱਤੇ ਬਾਹਲਾ ਸੋਹਣਾ ਲਾਇਆ ਵਾ। ਆਹ ਹਲਾਂ ਬਾਰੇ ਦੱਸ, ਹਲ ਕਿੰਨੇ ਕਿੰਨੇ ਬਣਾ ਦਿੰਨੇ ਆਪਾਂ?
ਹਲ ਤਾਂ ਬਈ ਯਾਰ 9 ਤੋਂ ਸਟਾਰਟ ਹੋ ਜਾਂਦੇ ਆ ਤੇ 17 ਤੱਕ, 19 ਤੱਕ, 21 ਤੱਕ ਵੀ ਬਣ ਜਾਂਦੇ ਆ ਜੀ।
ਹਾਂਜੀ, ਤੇ ਜਿਹੜੇ ਵੱਡੇ ਹੁੰਦੇ ਆ ਉਹ ਫਿਰ ਫੋਲਡੇਬਲ
ਉਹ ਫੋਲਡ ਹੋ ਜਾਂਦੇ, 13 ਤੋਂ ਬਾਅਦ ਫੋਲਡ ਹੋਣ ਲੱਗ ਜਾਂਦੇ ਜੀ ਹਲ।
13 ਤੋਂ ਬਾਅਦ ਫੋਲਡ ਹੋਣ ਲੱਗ ਜਾਂਦੇ ਆ।
ਹਾਂ, 15 10 13 ਵੀ ਹੋ ਜਾਂਦਾ, ਇੱਕ ਇੱਕ ਹਲ ਫੋਲਡ ਹੋ ਜਾਂਦਾ 13 ਦੇ ਵਿੱਚ।
ਜੇ 13 ਵੀ ਫੋਲਡ ਕਰਾਉਣੇ ਤੇ 13 ਦਾ ਵੀ ਇੱਕ ਇੱਕ ਹੋ ਜਾਂਦਾ।
ਹਾਂਜੀ,
ਉਹ ਕਰ ਦਿੰਨੇ ਆ ਦੂਜਾ ਪਾਵਰ ਵਾਲੇ, ਪ੍ਰੈਸ਼ਰ ਵਾਲੇ ਕਰ ਦਿੰਨੇ ਆ।
ਹਾਂ, ਪ੍ਰੈਸ਼ਰ ਵਾਲੇ ਵੀ ਕਰ ਦਿੰਦੇ ਆ ਜੀ। ਹਾਂ, ਇਹਦੇ ਵਿੱਚ ਆਪਾਂ ਨਾ ਪੱਤੀਆਂ ਲਾਤੀਆਂ ਇੱਥੇ।
ਅੱਛਾ, ਇਹ ਕਿਉਂ ਲਾਤੀਆਂ ਪੱਤੀਆਂ?
ਇਹ ਕੀ ਹੈ, ਜਿਵੇਂ ਕੱਦੂ ਕਰਦੇ ਆ ਨਾ, ਤਾਂ ਐਂਗਲ ਦੇ ਉੱਤੇ ਮਤਲਬ ਮਿੱਟੀ ਵਾਲੀ ਖੜ ਜਾਂਦੀ ਆ, ਇਹਦੇ ਵਿੱਚ ਮਿੱਟੀ ਨਹੀਂ ਰੁਕਦੀ।
ਹੂੰ, ਹਾਂ, ਅੱਛਾ, ਜੇ ਮਿੱਟੀ ਰੁਕੂਗੀ ਤਾਂ ਹੀ ਨਿਕਲ ਜੂਗੀ, ਮਤਲਬ ਹਲਾਂ ਦੇ ਗਲਣ ਦੀ ਚਾਂਸ ਆ ਜਿਹੜੇ ਉਹ ਘਟ ਗਿਆ।
ਹਾਂ, ਇਹ ਹਾਂ, ਇਹ ਨਿਕਲ ਜੂਗੀ, ਸਾਫ਼ ਹੋ ਜੂਗਾ ਨਾਲ ਦੀ ਨਾਲ। ਹਾਂ, ਇੱਕ ਜਿਹੜੀ ਟੈਨ ਹੈ ਉਹ ਵੀ ਲੇਜ਼ਰ ਕਟਿੰਗ ਦੀ ਲਾਤੀ, ਫਾਲਾ ਵੀ ਪੂਰਾ ਪੱਕਾ ਲਾਤਾ ਕਮਾਣੀ ਦਾ।
ਹੂੰ, ਹਾਂ, ਹੂੰ,
ਹਾਂਜੀ,
ਅੱਛਾ, ਉਹ ਇਹ ਪੂਰੀ ਪੂਰੀ ਚਾਦਰ ਚੋਂ ਲੇਜ਼ਰ ਕਟਿੰਗ ਨਾਲ ਐਵੇਂ ਹੋਇਆ, ਮਤਲਬ ਇਹਨੂੰ ਬੈਂਡ ਨਹੀਂ ਕੀਤਾ।
ਹਾਂਜੀ ਹਾਂਜੀ, ਇਹਨੂੰ ਬੈਂਡ ਬੁੰਡ ਨਹੀਂ ਕਰਿਆ ਬਾਈ ਜੀ, ਇਹਨੇ ਸਿੱਧਾ ਵੀ ਨਹੀਂ ਹੋਣਾ, ਨਹੀਂ ਵਿੰਗਾ, ਹਾਂ ਸਿੱਧਾ ਵੀ ਨਹੀਂ ਹੁੰਦਾ ਜੀ ਇਹਦਾ,
ਜਦੋਂ ਇਹ ਬੈਂਡ ਨਹੀਂ ਕੀਤਾ ਤੇ ਇਹਨੇ ਸਿੱਧਾ ਹੀ ਵੀ ਨਹੀਂ ਹੋਣਾ, ਇਹਨੇ ਫਸ ਕੇ ਸਿੱਧਾ ਵੀ ਨਹੀਂ ਹੋਣਾ। ਜਦੋਂ ਇਹਨੂੰ ਵਿੰਗਾ ਨਹੀਂ ਕੀਤਾ ਤੇ ਇਹਨੇ ਸਿੱਧਾ ਵੀ ਨਹੀਂ ਹੋਣਾ।
ਸਿੱਧਾ ਵੀ ਨਹੀਂ ਹੋਣਾ।
ਹਾਂ,
ਆ ਪਿੱਛੇ ਕੁੰਡੇ ਲਾਤੇ ਦੂਜੇ, ਪਹਿਲਾਂ ਟੁੱਟ ਜਾਂਦੇ ਹੁੰਦੇ ਸੀਗੇ, ਆ ਹੁਣ ਕੁੰਡੇ ਸਿੱਧੇ ਲਾਤੇ ਕਟਿੰਗ ਕਰਕੇ ਹੀ।
ਹੂੰ, ਹਾਂ, ਇਹ ਕੋਈ ਸੁਹਾਗਾ ਸੁਹਾਗਾ ਪਾਉਣਾ।
ਹਾਂ, ਸੁਹਾਗਾ ਸੁਗਾ ਪਾਉਣ ਨੂੰ ਹੁੱਕ ਲਾਤੀ ਜੀ।
ਹਾਂ, ਹੁੱਕ ਲਾਤੀ ਹੈ ਮਗਰਲੇ ਪਾਸੇ। ਹਲ ਵੈਸੇ ਸੋਹਣੇ ਬਹੁਤ ਆ, ਆ ਇੱਥੇ ਕੋਈ ਹੋਰ ਵੀ ਚੀਜ਼ ਲਿਖਾਉਣੀ ਚਾਹੁੰਦਾ ਲਿਖਾ ਸਕਦਾ?
ਹਾਂ ਹਾਂ ਹਾਂ, ਲਿਖਿਆ ਜਾਂਦਾ ਜੀ ਇੱਥੇ ਵੀ, ਹਾਂ ਹਾਂ।
ਜੇ ਕੋਈ ਆਪਦਾ ਨਾਂ ਨੂੰ ਲਿਖਾਉਣਾ ਚਾਹੁੰਦਾ। ਤੇ ਆਹ ਡਰਿੱਲਾਂ?
ਇਹ ਡਰਿੱਲਾਂ ਜੀ ਆ ਤਾਂ ਹੈਗੀ ਕਣਕ ਬਿਜਾਈ ਦੀ, ਕੱਲੀ ਕਣਕ ਦੀ ਵੀ।
ਹਾਂ, ਕੱਲੀ ਕਣਕ ਬੀਜਦੀ ਹੈ।
ਹਾਂ, ਕੱਲੀ ਕਣਕ ਬੀਜਦੀ ਹੈ ਜੀ ਇਹ।
ਹਾਂ
ਤੇ ਆਹ ਬੀਜਦੀ ਹੈ ਜੀ ਸਰੋਂ, ਗੁਆਰਾ, ਨਰਮਾ, ਇਹ ਚੀਜ਼ਾਂ ਬੀਜਦੀ ਹੈ ਮੂਹਰੇ।
ਯਾਰ, ਇਹਦੀ ਫਾਲੀ ਹੋਰ ਹਿਸਾਬ ਦੀ ਆ, ਇਹਦੀ ਫਾਲੀ ਬਾਹਲੀ ਤਿੱਖੀ ਆ, ਇਹ ਕਿਉਂ ਆ?
ਇਹ ਫਿਰ ਇਹ ਪਤਲੀ ਫਾਲੀ, ਇਹ ਬੀਟੀ ਨਰਮੇ ਦੇ ਵਿੱਚ ਕੰਮ ਦਿੰਦੀਆਂ ਜੀ ਫਾਲੀਆਂ।
ਅੱਛਾ, ਇਹ ਫਾਲੀ ਨਾਲ ਸਰੋਂ ਬੀਜਦੇ ਆ।
ਹਾਂਜੀ, ਹਾਂ, ਸਰੋਂ, ਨਰਮਾ।
ਇਹ ਜ਼ਿਆਦਾ ਡੂੰਘਾਈ ਲੈਂਦੀ ਹੋਊਗੀ।
ਇਹ ਕੀ ਹੈ ਨਾ, ਮਤਲਬ ਭਲ ਸੁੱਕਦੀ ਨਹੀਂ ਬਣਦੀ, ਮਤਲਬ ਗਿੱਲ ਨਹੀਂ ਸੁੱਕਦੀ ਇਹ ਫਾਲੇ ਨਾਲ।
ਅੱਛਾ,
ਉਹ
ਤੇ ਜੇ ਇਹਦੇ ਨਾਲ ਕਣਕ ਬੀਜਦੇ ਕੀ ਹਰਜ ਆ ਇਹ ਫਾਲੀ ਨਾਲ?
ਇਹ ਕਣਕ ਦੇ ਵਿੱਚ ਨਹੀਂ ਕਾਮਯਾਬ ਹੈ ਨਹੀਂ ਜੀ।
ਕਿਉਂ ਇਹਨੇ ਡਲੀ ਨਹੀਂ ਠਾਉਣੀ ਸਕਾਂ ਦੀ?
ਨਹੀਂ, ਉਹ ਵਧੀਆ ਚੱਲਦੀ ਕਣਕ ਦੇ ਵੀ ਸਾਡੇ, ਤੇ ਆਹ ਮਤਲਬ ਬੀਟੀ ਨਰਮੇ 'ਚ, ਗੁਆਰੇ 'ਚ, ਸਰੋਂ 'ਚ, ਉਹਨਾਂ 'ਚ ਪੂਰੀ ਵਧੀਆ ਚੱਲਦੀ ਹੈ ਜੀ।
ਅੱਛਾ,
ਪੂਰੀ ਪੱਕੀ ਫਾਲੀ ਹੁੰਦੀ ਆ ਵੀ।
ਠੀਕ ਆ, ਸਹੀ ਆ, ਸਹੀ ਆ।
ਹਾਂਜੀ।
ਮੈਂ ਤਾਂ ਆਪਦਾ ਲੌਜਿਕ ਲਾ ਕੇ ਦੇਖਦਾ ਸੀਗਾ ਵੀ ਐਵੇਂ ਹੋ ਜਾਂਦਾ ਹੋਊਗਾ, ਨਹੀਂ ਹੁੰਦਾ।
ਨਹੀਂ ਨਹੀਂ, ਐਂ ਹੁੰਦਾ ਨਹੀਂਗਾ ਜੀ।
ਤੇ ਆਹ ਬਣਦੇ ਜਿੰਦੇ ਕਿੰਨੇ ਤਰ੍ਹਾਂ ਦੇ ਸੰਦ ਬਣਦੇ ਆ ਟੋਟਲ?
ਹਾਂਜੀ
ਕਿੰਨੇ ਤਰ੍ਹਾਂ ਦੇ ਸੰਦ ਬਣਦੇ ਸੁਨੀਲ?
ਬਾਈ ਯਾਰ, ਹੁਣ ਮੈਂ ਕੀ ਗਿਣਤੀ ਕਰਕੇ ਦੱਸਦਾ, ਸੰਦ ਬਹੁਤ ਸਾਰੇ ਬਣਾ ਦਿੰਦੇ ਆ ਜੀ।
ਜਿੰਨੇ ਟਰੈਕਟਰਾਂ ਮਗਰ ਪੈਂਦੇ ਸਾਰੇ ਬਣ ਜਾਂਦੇ ਆ। ਆਹ ਜਿੰਦਾ ਇਹ ਕਿੰਨੇ ਰੁਪਈਆਂ ਦਾ ਦੇ ਦੇਗਾ?
ਆਹ ਜਿੰਦਰਾ ਜੀ, ਪੂਰਾ ਹੈਵੀ ਜਿੰਦਰਾ ਹੈ। ਰੁਪਈਏ ਹੁਣ ਕਿੰਨੇ ਦੇ ਮਰਜ਼ੀ ਸੀ।
ਨਹੀਂ ਦੱਸ ਸਾਨੂੰ, ਕੋਈ ਕਿਸੇ ਚੀਜ਼ ਦਾ ਰੇਟ ਤਾਂ ਅੰਦਾਜ਼ਾ ਤਾਂ ਹੋਵੇ ਨਾ ਵੀ ਕਿੰਨੇ ਦਾ।
ਇਹ ਰੇਟ ਦਾ ਤਾਂ ਐਂ ਆ ਵੀਰੇ, ਲੋਹੇ ਤੇ ਹੁੰਦਾ ਜੀ, ਇਹ ਲੋਹਾ ਘਟਦਾ ਵੱਧਦਾ ਰਹਿੰਦਾ।
ਹਾਂ
ਹੁਣ ਜਿਵੇਂ ਅੱਜ ਦਾ ਰੇਟ ਦੇਖੀਏ, ਇਹ ਜਿੰਦਰੇ ਦਾ 26,000 ਰੁਪਏ ਜੀ।
ਹਾਂ, ਇਹ 26,000 ਰੁਪਏ ਦਾ ਮਿਲ ਜੂਗਾ।
ਹਾਂ,
ਇਹਦੇ ਚ ਫੰਕਸ਼ਨ ਸਾਰੇ ਆ।
ਇਹ ਫੰਕਸ਼ਨ ਸਾਰੇ ਇਹਦੇ ਵਿੱਚ। ਪਾਈਪ ਵੀ ਬਹੁਤ ਭਾਰਾ ਲਾਇਆ ਹੋਇਆ ਹੈ, ਤਵਾ ਵੀ ਪੂਰਾ 26 ਇੰਚੀ ਹੈਗਾ ਜੀ।
ਹਾਂ ਹਾਂ,
ਠੀਕ ਹੈ, ਹੱਬ ਵੀ 535 ਨੰਬਰ ਦੀ ਹੈ, ਨਵੇਂ ਬੈਰਿੰਗ ਪਏ ਹੋਏ ਆ।
ਇਹ ਬੈਰਿੰਗ ਹੱਬਾਂ ਤਵਿਆਂ ਦੇ ਹਿਸਾਬ ਨਾਲ ਪ੍ਰੀਤ ਜਾਇਜ਼ ਰੇਟ ਆ। ਭਾਰ ਵੀ ਬਹੁਤ ਆ, ਭਾਰ ਵੀ ਬਹੁਤ ਆ, ਕੰਮ ਵੀ ਇਹਨੇ ਜ਼ਿਆਦਾ ਕਰਨੇ ਆ, ਇਹਨੇ ਮਿੱਟੀ ਵੀ ਲਾਉਣੀ ਆ, ਇਹਨੇ ਲਾਉਣੀ ਵੀ ਆ, ਇਹਨੇ ਸਾਰਾ ਕੁਝ ਕਰ ਦੇਣਾ।
ਇਹ ਭਾਰ ਵੀ ਪੂਰਾ ਹੈਗਾ ਜੀ ਜਿੰਦਰੇ 'ਚ। ਉੱਤੇ ਘੋੜੀ ਵੀ ਦੂਜੀ ਲਾਈ ਵੀ ਹੈ।
ਹਾਂ, ਘੋੜੀ ਵੀ ਮਜ਼ਬੂਤ ਲਾਤੀ ਹੈ। ਘੋੜੀ ਤਾਂ ਮੇਰੇ ਹਿਸਾਬ ਨਾਲ ਲੋੜੋਂ ਵੱਧ ਮਜ਼ਬੂਤ ਹੀ ਲਾਤੀ ਹੈ। ਇਹ ਤੇ ਇੰਨਾ ਭਾਰ ਆਉਣਾ ਨਹੀਂ ਹੁੰਦਾ ਹਨਾ। ਘੋੜੀ ਤਾਂ ਹਲਾਂ ਹੁਲਾਂ ਵਾਲ ਕੋਈ ਲਾਤੀ ਹੈ ਇਹਨਾਂ ਨੇ। ਆ ਜਾਓ, ਆਹ ਘੁੱਕਣ ਵਾਲਾ ਜਿੰਦਰ ਆ ਗਿਆ, ਕਰਾਹਾ ਸੌਰੀ।
ਕਰਾਇਆ ਜੀ, ਕਰਾਇਆ। ਹਾਂ, ਇਹ ਘੁੰਮਣ ਵਾਲਾ ਕਰਾਇਆ ਹੈਗਾ ਜੀ।
ਹਾਂ, ਘੁੱਕਣ ਵਾਲਾ ਕਰਾਹਾ ਸਾਰੇ ਡਿਗਰੀ ਨੂੰ ਘੁੰਮੂਗਾ, ਪੁੱਠਾ ਵੀ ਹੋ ਜਾਊਗਾ, ਸਿੱਧਾ ਜੀ ਹੋ ਜਾਊਗਾ, ਐਸ ਲੋਟ ਵੀ ਚੱਲੂਗਾ ਟੋਟਲ।
ਸਿੱਧਾ ਵੀ ਹੋ ਜੂ, ਪੁੱਠਾ ਵੀ ਹੋ ਜੂ, ਜਿੱਧਰ ਮਰਜ਼ੀ ਚਲਾ ਲਓ ਜੀ ਇਹਨੂੰ। ਹਾਂਜੀ,
ਇਹਦਾ ਰੇਟ ਦਾ ਕਿੰਨਾ ਕੁ ਫਰਕ ਹੁੰਦਾ ਘੁੱਕਣ ਵਾਲੇ ਦਾ ਤੇ ਦੂਜੇ ਦਾ?
ਹੋ ਹੀ ਜਾਂਦਾ ਜੀ 12,000 ਰੁਪਏ ਦਾ।
ਪਰ ਇਹ ਸੰਦ ਯਾਰ ਬਾਹਲਾ ਘੈਂਟ ਬਣ ਗਿਆ ਹਨਾ। ਇਹਦਾ ਆ ਵੀ ਫਰਕ ਆ ਯਾਰ, ਆਹ ਕਾਹਤੋਂ ਫਰਕ ਪਾਇਆ?
ਹਾਂ ਹਾਂ, ਇਹ ਵੀ ਐਂ ਹੁੰਦਾ ਨਾ, ਟਰੈਕਟਰ ਨੂੰ ਵਿੰਗਾ ਚਲਾਉਣਾ ਹੋਵੇ ਵੀ ਆ ਕਰਾਇਆ ਐਂ ਹੋ ਜੂਗਾ ਟੇਢਾ ਤੇ ਟਰੈਕਟਰ ਸਿੱਧਾ ਹੋ ਜੂਗਾ।
ਹਾਂ,
ਇੱਥੇ ਇਹਦੇ ਵਿੱਚ ਟਾਪਲਿੰਗ ਪੈ ਜੂਗੀ ਜੀ ਇਹਦੇ ਵਿੱਚ।
ਜਦੋਂ ਇੱਥੋਂ ਹੀ ਨਹੀਂ, ਜਦੋਂ ਇੱਥੋਂ ਹੀ ਘੁੱਕਦਾ ਸੀ ਫਿਰ ਇੱਥੋਂ ਘੁਕਾਉਣ ਦੀ ਕੀ ਲੋੜ ਪੈ ਗਈ?
ਚਾਰੇ ਪਾਸੇ ਘੁਮਾਤਾ ਜੀ ਇਹਨੂੰ, ਇੱਥੋਂ ਵੀ ਘੁਮਾਉਣਾ ਜ਼ਰੂਰੀ ਹੁੰਦਾ ਜੀ ਕਰਾਏ ਨੂੰ।
ਅੱਛਾ, ਇੱਥੇ ਟਾਪ ਲਿੰਕ ਪੈ ਜੂਗੀ।
ਹਾਂ, ਇੱਥੇ ਟਾਪਲਿੰਗ ਪੈ ਜੂਗੀ।
ਵੀ ਜੇ ਇਧਰੋਂ ਨਹੀਂ ਹਿਲਾਉਣਾ ਤਾਂ ਥੋੜਾ ਬਹੁਤਾ ਇਧਰ ਟੇਢੇ ਦਾ ਕੰਮ ਕਰੀ ਜਾ,
ਹਾਂ ਹਾਂ, ਥੋੜਾ ਬਹੁਤ ਇੱਥੋਂ ਵੀ ਹੋ ਜਾਊਗਾ ਥੋੜਾ ਬੜਾ,
ਥੋੜਾ ਬਹੁਤਾ ਇਧਰੋਂ ਹੋ ਜਾਊਗਾ। ਵੈਸੇ ਜੇ ਇਹਨੂੰ ਸਿੱਧਾ ਰੱਖ ਲਾਂਗੇ, ਬਾਕੀ ਦਾ ਕੰਮ ਇਧਰੋਂ ਹੀ ਹੁੰਦਾ।
ਬਾਕੀ ਕੰਮ ਕੰਮ ਇਧਰੋਂ ਹੋ।
ਕੰਮ ਯਾਰ ਘਕਾਉਣ ਵਾਲਾ ਵੀ ਔਖਾ ਨੀਗਾ। ਆਹ ਦੇਖੋ, ਇੱਥੇ ਆਹ ਹੀ ਦੇਤੇ ਆ ਦੋ, ਆਹ ਘੁਮਾ ਲਓ ਤੇ ਆਹ ਕਾ ਹਨਾ ਗੱਲ ਬਣ ਗਈ।
ਹੋਰ
ਆਹ ਡਰਿੱਲ ਆ ਗਈ ਆਪਣੀ।
ਆਹ ਤਾਂ ਉਹੀ ਆ ਗਈ ਜੀ ਕਣਕ ਵਾਲੀ।
ਤੇ ਆਹ ਜਿਹੜੇ ਸੰਦ ਪਏ ਆ ਆਹ,
ਇਹ ਸੁਪਰ ਸੀਡਰ ਵੀ ਰੱਖਦੇ ਆ ਜੀ ਆਪਾਂ,
ਨਹੀਂ ਸੁਪਰ ਸੀਡਰ ਜੇ ਕਿਸੇ ਕੋਲ ਪੁਰਾਣਾ ਹੈਗਾ ਕੱਟ ਲੈਨੇ ਆ, ਤੇ ਜੇ ਪੁਰਾਣਾ ਕਿਸੇ ਨੇ ਲੈਣਾ, ਆ ਜਸਵੰਤ ਵਾਲਾਂ ਦਾ ਪਿਆ, ਉਹ ਪੰਮੀ ਵਾਲਾਂ ਦਾ ਪਿਆ।
ਕੱਟ ਵੀ ਲੈਂਦੇ ਆ ਜੀ, ਉਹ ਵੀ ਦੇ ਦਿੰਨੇ ਆ। ਉਹ ਪੁੰਨੀ ਵਾਲਿਆਂ ਦਾ ਵੀ ਪਿਆ ਜੀ।
ਹਾਂ, ਪੰਮੀ ਵਾਲਾਂ ਦੇ ਦੋ ਪਏ ਆ, ਉਹ ਪਰਲਾ ਕਿਹਦਾ ਪਿਆ?
ਪੁੰਨੀ ਦਾ, ਪੁੰਨੀ ਦਾ ਤਾਂ ਜਮਾਂ ਹੀ ਨਵਾਂ ਪਿਆ ਜੀ ਉਹ।
ਅੱਛਾ, ਪੁੰਨੀ ਦਾ ਵੀ ਨਵਾਂ ਪਿਆ। ਲੈ ਇਹ ਪੁਰਾਣੇ ਵੀ ਪ੍ਰੀਤਾ ਰੂਟਾਵੇਟਰ ਵੀ ਪਏ ਆ ਇਹਨਾਂ ਕੋਲੇ। ਹੈਂ, ਜੇ ਕੋਈ ਸੱਜਣ ਪੁਰਾਣਾ ਲੈਣਾ ਚਾਹੁੰਦਾ ਸੰਪਰਕ ਕਰ ਲੈ।
ਹਾਂ ਹਾਂ, ਕਰ ਲਓ, ਕੋਈ ਨਹੀਂ।
ਬਈ ਸੁਪਰ ਸੀਡਰ ਆ ਯਾਰ, ਡੰਗ ਮਾੜੀ ਮੋਟੀ ਹੋਊਗੀ ਕੋਈ ਜ਼ਿੰਮੇਵਾਰੀ ਇਹਨਾਂ ਦੀ ਵੀ?
ਦੇਖੋ, ਗੇਅਰ ਦੀ ਤੇ ਆਪਣੀ PTO ਦੀ ਸਾਰੀ ਚੀਜ਼ ਦੀ ਗਾਰੰਟੀ ਹੋਊਗੀ ਜੀ, ਇੱਕ ਸੀਜ਼ਨ ਦੀ।
ਗਾਰੰਟੀ ਦੇਵੋਗੇ ਇਹਦੀ ਪੁਰਾਣੇ ਦੀ?
ਹਾਂ, ਗਾਰੰਟੀ ਦੇਵਾਂਗੇ ਜੀ ਪੁਰਾਣੇ ਦੀ ਵੀ।
ਹੱਦ ਹੋ ਗਈ ਆ ਯਾਰ, ਫੇਰ ਤਾਂ ਜਮਾਂ ਹੀ ਸਿਰਾ ਹੋ ਗਿਆ। ਗਾਰੰਟੀ ਹੋਊਗੀ, ਕਿੰਨਾ ਕੁ ਫਰਕ ਪੈ ਜਾਊਗਾ ਨਵੇਂ ਨਾਲੋਂ?
ਅੱਧੇ ਮੁੱਲ ਦਾ ਜੀ।
ਅੱਧੇ ਮੁੱਲ ਦਾ ਫਰਕ ਪੈ ਜਾਊਗਾ।
ਹਾਂ, ਅੱਧੇ ਮੁੱਲ ਦਾ।
ਜਿਵੇਂ ਯਾਰ ਆਹ ਤਾਂ ਜਸਵੰਤ ਵਾਲਿਆਂ ਦਾ ਜਮਾਂ ਹੀ ਨਵਾਂ ਪਿਆ।
ਜਮਾਂ ਨਵਾਂ ਪਿਆ ਜੀ। ਆਹ ਹੈਗਾ ਤੁਹਾਡਾ 23 ਮਾਡਲ,
ਲੈ ਪਿਛਲੇ ਸਾਲ ਹੀ ਆ।
23 ਮਾਡਲ।
ਇਹ ਤਾਂ ਕੰਪਨੀ ਗਾਰੰਟੀ ਰਹਿੰਦੀ ਹੋਵੇ।
ਇਹ ਤਾਂ ਕੰਪਨੀ ਦੀ ਵੀ ਹੈ 2 ਸਾਲ ਦੀ ਤਾਂ,
ਆਹੋ, ਇਹ ਤਾਂ ਹਜੇ ਹਾਂ, ਇਹਦੀ ਤਾਂ ਕੰਪਨੀ ਦੀ ਗਾਰੰਟੀ ਪਈ ਆ। ਸਹੀ ਗੱਲ ਆ ਯਾਰ।
ਤੇ ਸਾਰਾ ਚਾਲੂ ਹੈ।
ਤੇ ਚੱਲੂ ਨੂੰ ਤਾਂ ਇਹ ਕਿਹੜਾ ਹੈਂ, ਜਸਵੰਤ ਵਾਲਿਆਂ ਦਾ ਬਣਿਆ ਯਾਰ, ਪੂਰੇ ਘੈਂਟ ਬੰਦੇ ਆ ਉਹ। ਇਹਨੂੰ ਕੀ ਹੋਣਾ, ਇਹਦਾ ਸੰਦ ਹੀ ਨਹੀਂ ਮਰਨ ਵਾਲੇ। ਤੇ ਲੈ ਆ ਯਾਰ ਇੱਕ ਵੱਖਰੀ ਚੀਜ਼ ਮਿਲ ਗਈ ਆ, ਜੇ ਕਿਸੇ ਨੇ ਇਹ ਲੈਣੇ। ਤੇ ਆਹ ਨਰਮਾ ਬੀਜਣ ਵਾਲੀ ਪਈ ਆ,
ਆ ਨਰਮਾ, ਸਰੋਂ, ਗੁਆਰਾ ਜੀ।
ਤੇ ਇਹ ਵੀ ਜੇ ਕਿਸੇ ਨੇ ਲੈਣੀ ਹੋਵੇ ਲੈ ਲੇ।
ਹਾਂ ਹਾਂ, ਆ ਵੀ ਲੈ ਲੈਂਦੇ, ਪੁਰਾਣੀਆਂ ਮਿਲ ਜਾਂਦੀਆਂ ਜੀ।
ਯਾਰ ਪੁਰਾਣਾ ਸੰਦ ਤੁਸੀਂ ਕਟਾਉਣਾ, ਪੁਰਾਣਾ ਸੰਦ ਕਟਾਇਆ ਜਾਊ। ਆ ਜਾ ਵਰਕਸ਼ਾਪ 'ਚ ਵੀ ਗੇੜਾ ਮਾਰ ਗਿਆ, ਆ ਜਾ। ਉਧਰ ਕੀ ਕਰੀ ਜਾਂਦੇ ਆ, ਜਾਓ ਦੇਖ ਕੇ ਸਹੀ। ਕਿੰਨੇ ਕੁ ਚਿਰ 'ਚ ਦੇ ਦਿੰਦੇ ਆ ਸੁਨੀਲ? ਜਿਵੇਂ ਮੰਨ ਲਓ ਮੈਂ ਤੈਨੂੰ ਤਵੀਆਂ ਦਾ ਆਰਡਰ ਦਿੱਤਾ, ਕਿੰਨੇ ਦਿਨਾਂ 'ਚ ਭੁਗਤਾ ਦੇਗਾ?
ਬਈ 15 ਦਿਨ ਲੱਗ ਜਾਂਦੇ ਜੀ, 15 ਦਿਨ।
ਹੈਂ, 15 ਦਿਨ, 15 ਦਿਨ ਲੱਗ ਜਾਣਗੇ ਜੇ ਤਵੀਆਂ ਦਾ।
ਹਾਂਜੀ,
ਜੇ ਹਲਾਂ ਦਾ ਆਰਡਰ ਦਿੱਤਾ,
ਫੇਰ ਜੀ ਹਫਤਾ ਲੱਗ ਜਾਂਦਾ ਜੀ।
ਜੇ ਡਰਿੱਲ
ਡਰਿਲ ਦੇ ਵਿੱਚ ਹਫਤਾ ਲੱਗ ਜਾਂਦਾ ਜੀ।
ਸੁਹਾਗੇ ਸੁਹੂਗੇ ਨੂੰ ਕਿੰਨਾ?
ਸੁਹਾਗਾ ਨਹੀਂ ਬਣਾਉਂਦੇ ਜੀ ਆਪਾਂ।
ਅੱਛਾ,
ਹਾਂ, ਆਪਣੇ ਕੋਲੇ ਜ਼ਿਆਦਾ ਤਵੀਆਂ ਦਾ ਹੀ ਕੰਮ ਜ਼ਿਆਦਾ ਹੈ।
ਤਵੀਆਂ ਦਾ ਕੰਮ ਵੱਧ ਆ, ਤਵੀਆਂ ਤੇ ਵੱਧ ਫੋਕਸ ਕਰਦੇ ਆ।
ਹਾਂ, ਤਵੀਆਂ ਤੇ ਕਲਟੀਵੇਟਰ ਜੀ।
ਤਵੀਆਂ ਤੇ ਮਤਲਬ ਕਹਿਣ ਤੋਂ ਭਾਵ ਵੀ ਹੁਣੇ ਵੀਡੀਓ ਪੈ ਜੇ।
ਹਾਂਜੀ,
ਤੇ ਹੁਣੇ ਆਹ ਕੀ ਬਣੀ ਜਾਂਦਾ ਆਹ?
ਇਹ ਕਲਟੀਵੇਟਰ ਹੈ ਜੀ।
ਅੱਛਾ, ਕਲਟੀਵੇਟਰ ਜਿਹੜਾ ਆਪਾਂ ਕਹਿੰਦੇ ਸੀਗੇ ਵੀ ਉਹ ਉਹਦੇ ਚੋਂ ਕੱਟਿਆ ਵਾ ਤੇਰਾ।
ਨਹੀਂ ਨਹੀਂ, ਆਹ ਦੂਜਾ ਹੈ ਜੀ, ਉਹ ਮੋੜਿਆ ਹੋਇਆ ਹੈਗਾ, ਟੈਨ ਇਹਦੀ ਪੂਰੀ ਮੋਟੀ।
ਹੂੰ, ਇਹ
ਇਹ MP ਭੇਜਣੇ ਜੀ ਸੈੱਟ, ਇਹ MP 'ਚ ਜ਼ਿਆਦਾ ਚੱਲਦੇ ਜੀ।
ਅੱਛਾ,
ਹਾਂਜੀ, ਇਹਦੀ ਟੈਨ ਦੇਖੋ ਨਾ ਕਿੰਨੀ ਮੋਟੀ ਹੈ। ਆਹ ਦੇਖੋ, ਤੋਤੇ ਵਾਲੀ ਟੈਨ ਹੈਗੀ, ਪੂਰੇ ਭਾਰੇ।
ਅੱਛਾ, ਇਹ MP ਦੇ ਸੈੱਟ ਬਣੀ ਜਾਂਦੇ ਆ।
ਹਾਂ, ਇਹ ਹੁਣ MP ਦੇ ਬਣੀ ਜਾਂਦੇ ਜੀ, 20 ਸੈੱਟ ਹੈਗੇ, ਇਹ MP ਦੇ ਬਣੀ ਜਾਂਦੇ।
ਬਾਕੀ ਜੇ ਕੋਈ ਵੀ ਬੰਦਾ ਆਪਦੀ ਚੋਇਸ ਦੇ ਹਿਸਾਬ ਨਾਲ ਸੰਦ ਬਣਾਉਣਾ ਚਾਹੁੰਦਾ, ਬਣਾ ਸਕਦਾ।
ਉਹ ਜਿਹੜਾ ਕਹੂਗਾ ਉਸੇ ਨਾਲ ਦਾ ਹੀ ਬਣਾ ਦਾਂਗੇ।
ਯਾਰ ਸੰਗਰੀਏ ਦੇ ਵਿੱਚ ਬਹੁਤ ਪਿਆਰੇ ਸੱਜਣ ਆ ਇਹ।
ਆਹ ਪਈਆਂ ਪੈਪਾਂ।
ਆਹ ਪਈਆਂ, ਆਹ ਪੈਪ ਲੱਗਦੀ ਹੈ, ਇਹ ਤਾਂ ਮੇਰੇ ਹਿਸਾਬ ਨਾਲ ਜਿੰਦੇ ਦੇ ਉੱਤੇ ਵੀ ਆਹ ਲੱਗੀ ਵੀ ਸੀ।
ਨਹੀਂ ਨਹੀਂ, ਇਦੋਂ ਵੱਡੀ ਹੈ ਜਿੰਦੇ ਤੇ। ਇਹ ਤਵੀਆਂ ਦੀ ਪੈਪਾਂ ਹੈ।
ਅੱਛਾ, ਇਹ ਤਵੀਆਂ ਦੀ ਪੈਪ।
ਹਾਂਜੀ,
ਇੱਕ ਸਭ ਤੋਂ ਵੱਡੀ ਗੱਲ ਆ ਵੀ ਮਤਲਬ ਲੋਹਾ ਜਿਹੜਾ ਹੈਗਾ ਉਹ ਨਵਾਂ ਫਰੈਸ਼ ਦਾ ਹੀ ਵਰਤਦੇ।
ਜਮਾ ਫਰੈਸ਼ ਹੈ ਜੀ, ISI ਮਾਰਕਾ ਹੁੰਦਾ ਜੀ ਸਾਰਾ ਹੀ।
ਹਾਂ, ਵੀ ਲੋਹਾ ਫਰੈਸ਼ ਦਾ ਵਰਤਦੇ, ਵੀ ਐ ਨਹੀਂਗਾ ਵੀ ਲੋਹਾ ਇਧਰੋਂ ਉਧਰੋਂ ਚੱਕ ਕੇ ਲਾਤਾ, ਹਨਾ?
ਹਾਂ, ਪੈਪ ਨਹੀਂ ਨਹੀਂ ਨਹੀਂ, ਨਵਾਂ ਹੀ ਹੁੰਦਾ ਜੀ, ਪੂਰਾ ਫਰੈਸ਼ ਹੀ ਹੁੰਦਾ।
ਤੇ ਕੋਈ ਵੀ ਸੱਜਣ ਨਾ, ਕੋਈ ਵੀ ਸੱਜਣ ਆ ਜਾ ਮਾੜਾ ਜਿਹਾ ਮੁੰਡਿਆਂ ਤੇ ਵੀ ਯਾਰ, ਇਹਨਾਂ ਨੇ ਕਹਿਣਾ ਸਾਰੀ ਮੇਰੀ ਵੀਡੀਓ ਨਹੀਂ ਬਣਾਈ ਪ੍ਰੀਤ, ਇਹਨਾਂ ਦੀ ਮਾੜੀ ਜਿਹੀ ਵੀਡੀਓ ਬਣਾ ਦੇ ਮੁੰਡਿਆਂ ਦੀ। ਹੈਂ, ਆਹੋ ਯਾਰ, ਵਿੱਚ ਇਹਨਾਂ ਦੀ ਤਾਂ ਬਿਲਕੁਲ ਜ਼ਰੂਰੀ ਆ।
ਕੋਈ ਜ਼ਰੂਰੀ ਆ ਮੁੰਡੇ।
ਆਹ ਬੰਦੇ ਦਾ ਯਾਰ ਮੈਂ ਕੰਮ ਰੋਕ ਕੇ ਗਿਆ, ਹਥੌੜਾ ਚਲਾ ਰਿਹਾ ਸੀ ਬਹੁਤ ਜ਼ਿਆਦਾ ਜ਼ਬਰਦਸਤੀ ਨਾਲ, ਹਥੌੜਾ ਰੋਕ ਕੇ ਗਿਆ, ਮੈਂ ਕਿਹਾ ਬੰਦ ਕਰੋ ਹੋ ਜਾ। ਹੈਂ, ਤੇ ਬਹੁਤ ਧੰਨਵਾਦ ਆ, thank you, ਤੁਹਾਡਾ ਟਾਈਮ ਖਰਾਬ ਕੀਤਾ, ਮੈਨੂੰ ਪਤਾ ਤੁਹਾਡੇ ਟਾਈਮ ਦਾ ਮੁੱਲ ਆ ਬਹੁਤ ਜ਼ਿਆਦਾ। ਤੇ ਜੇ ਕੋਈ ਵੀ ਸੱਜਣ ਕਿਸੇ ਵੀ ਸੰਦ ਦਾ ਕਰਨਾ ਚਾਹੁੰਦਾ, ਤੁਹਾਡੇ ਨਾਲ ਸੰਪਰਕ ਕਰ ਲੈ ਵੀ ਸੱਜਣੋ, ਟਾਈਮ ਪੁੱਛ ਲਿਓ।
ਹਾਂ, ਸਾਡੇ ਨਾਲ ਸੰਪਰਕ ਕਰੋ।
ਤੇ ਟਾਈਮ ਆਏ ਤਾਂ ਨਹੀਂ ਯਾਰ ਕੋਈ ਲਾਂਭਾ ਆਊਗਾ ਮੈਨੂੰ ਵੀ ਯਾਰ ਲੇਟ ਕਰਦੇ, ਲੇਟ ਲੇਟ ਰੂਟ ਤਾਂ ਨਹੀਂ ਕਰਦੇ?
ਨਹੀਂ ਨਹੀਂ ਆਉਂਦਾ, ਨਹੀਂ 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 ਆਉਂਦਾ, ਨਹੀਂ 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 ਆਉਂਦਾ ਜੀ, ਲੇਟ ਨਹੀਂ ਹੁੰਦਾ।
ਲੇਟ ਨਹੀਂ ਕਰਦੇ।
ਪਹਿਲਾਂ ਹੀ ਅਗਲੇ ਨੂੰ 2 ਦਿਨ ਵੱਧ ਹੀ ਦੇ ਦਿੰਦੇ ਜੀ।
ਵੈਸੇ ਮੈਨੂੰ DSP ਸਾਹਿਬ ਨੇ ਵੀ ਕਹਿਤਾ ਸੀ, ਮੈਨੂੰ ਕਹਿੰਦਾ ਸੁਖਜਿੰਦਰ ਲਾਂਭਾ ਨਹੀਂ ਆਉਂਦਾ, ਬੰਦੇ ਲੇਟ ਲੂਟ ਨਹੀਂ ਕਰਦੇ।
ਠੀਕ ਹੈ, ਠੀਕ ਹੈ।
ਸੰਦ ਵੱਲੋਂ ਤਾਂ ਲਾਂਭਾ ਤੁਹਾਡਾ ਆਉਂਦਾ ਹੀ ਨਹੀਂਗਾ।
ਉਹ ਤਾਂ ਆਉਂਦਾ ਹੀ ਨਹੀਂਗਾ ਜੀ।
ਹੈਂ, ਬਸ ਲੇਟ ਲੂਟ ਦਾ ਹੀ ਮਨ ਚ ਪੈ ਜਾ ਹੁੰਦਾ ਵੀ ਮੂਹਰੇ ਸੀਜ਼ਨ ਆ।
ਨਹੀਂ ਨਹੀਂ, ਲੇਟ ਨਹੀਂ ਹੁੰਦਾ ਜੀ, ਨਹੀਂ ਨਹੀਂ।
ਤੇ ਜੇ ਕਿਸੇ ਵੀ ਸੰਦ ਨੇ ਸੰਦ ਬਣਾਉਣਾ ਹੋਇਆ ਨਾ, ਤੇ ਬਾਈ ਹੁਣਾਂ ਨਾਲ ਸੰਪਰਕ ਲੈ ਕੇ ਐਡਰੈਸ ਬੋਲ ਦੇ।
ਸਾਡਾ ਐਡਰੈਸ ਹੈਗਾ ਜੀ ਡੱਬਵਾਲੀ ਰੋਡ ਸੰਗਰੀਆ ਤੇ ਊਧਮ ਸਿੰਘ ਚੌਕ ਦੇ ਨਾਲ।
ਹਾਂਜੀ,
ਲੋਕੇਸ਼ਨ ਮੰਗਾ ਲੈਣਾ।
ਲੋਕੇਸ਼ਨ ਮੰਗਾ ਲਓ ਯਾਰ, ਗੱਲ ਮੁੱਕ ਗਈ। ਲੋਕੇਸ਼ਨ ਮੰਗਾ ਲਓ, ਨੰਬਰ ਤੁਹਾਡੀ ਸਕਰੀਨ ਤੇ ਚੱਲੀ ਜਾਂਦਾ। ਜਿਉਂਦੇ ਰਹੋ।